ਅਕਾਲ ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਮਸ਼ੀਨ ਵਰਕ ਤੇ ਹੈਂਡ ਵਰਕ ਦੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਆਪਾਂ ਨੇ ਇਹ ਵਾਲੇ ਸੂਟ ਸਾਰੇ ਡਿਸਕਾਊਂਟ ਦੇ ਉੱਤੇ ਹੀ ਲਗਾਏ ਹੋਏ ਨੇ ਜੀ। ਸਾਰਿਆਂ ਦਾ ਰੇਟ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਰਸਟ ਕਲਰ ਦਾ ਤੇ ਬਹੁਤ ਜ਼ਿਆਦਾ ਸੋਹਣਾ ਰਸਟ ਕਲਰ ਹੈ ਜੀ, ਯੈਲੋ ਰਸਟ ਕਲਰ ਦਾ ਸੂਟ ਹੈ ਤੇ ਆਪਣੇ ਇਹਦੇ ਮਸ਼ੀਨ ਵਰਕ ਕੀਤਾ ਹੋਇਆ ਤੇ ਆਪਣੇ ਸਾਰੇ ਹੀ ਸੂਟ ਡਿਸਕਾਊਂਟ ਦੇ ਉੱਤੇ ਲਗਾਏ ਹੋਏ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਕੋਈ ਵੀ ਤੇ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ ਜੀ, ਰਾਮਟੈਕਸ ਦਾ ਪਸ਼ਮੀਨਾ ਹੈ, ਕੋਈ ਵੀ ਇੱਥੇ ਬੁਰ ਵਗੈਰਾ ਨਹੀਂ ਆਊਗਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੁੰਦਾ ਤਾਂ ਤੁਸੀਂ ਫਟਾਫਟ ਮੈਸੇਜ ਕਰ ਦਿਆ ਕਰੋ। ਕਈ ਵਾਰ ਸੂਟ ਸੇਲ ਹੋ ਜਾਂਦੇ ਨੇ ਤਾਂ ਤੁਹਾਡਾ ਬਾਅਦ ਚੋਂ ਮੈਸੇਜ ਆਉਂਦਾ, ਤਾਂ ਉਦੋਂ ਤੱਕ ਆਪਣੇ ਸੂਟ ਸੇਲ ਹੋ ਜਾਂਦੇ ਨੇ ਜੀ। ਤੁਸੀਂ ਫਟਾਫਟ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ ਜੀ। ਚਲੋ ਦਿਖਾਉਣਾ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਰਸਟ ਕਲਰ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੋਹਣਾ ਚਾਕ ਤੋਂ ਲੈ ਕੇ ਘੇਰਾ ਤੱਕ ਐਦਾਂ ਚਾਕ ਤੋਂ ਲੈ ਕੇ ਘੇਰੇ ਦਾ ਡਿਜ਼ਾਈਨ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣਾ ਸਟਫ ਹੈ ਜੀ ਰਾਮਟੈਕਸ ਪਸ਼ਮੀਨੇ ਦਾ ਤੇ ਆਪਾਂ ਨੇ ਪੈਚ ਲਾ ਕੇ ਕੀਤੀਆਂ ਹੋਈਆਂ ਨੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਤੇ ਬਾਜੂ ਤੇ ਵੀ ਪੂਰੀ ਫਿਨਿਸ਼ਿੰਗ ਹੈ ਜੀ, ਪੂਰਾ ਹੈਵੀ ਕੰਮ ਹੈ ਮਸ਼ੀਨ ਵਰਕ ਦੇ ਵਿੱਚ। ਤੇ ਇਹ ਆਏਗੀ ਜੀ ਦੂਜੀ ਬਾਜੂ, ਜਿੱਦਾਂ ਹੀ ਬਾਜੂ ਦੇ ਉੱਤੇ ਡਿਜ਼ਾਈਨ ਆ ਉਦਾਂ ਹੀ ਆਪਾਂ ਕੀਤਾ ਹੋਇਆ ਬਾਟਮ ਦੇ ਉੱਤੇ ਪੈਚ ਦੇ ਨਾਲ ਬਾਟਮ ਤਿਆਰ ਕੀਤੀਆਂ ਹੋਈਆਂ ਨੇ ਜੀ। ਹੈਵੀ ਬਾਟਮ ਤਿਆਰ ਕੀਤੀ ਹੋਈ ਹੈ ਜੀ ਪੈਚ ਵਰਕ ਦੇ ਨਾਲ, ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ ਫਿਨਿਸ਼ਿੰਗ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਤੇ ਵਾਲਾ ਆਏਗਾ ਦੂਜੀ ਬਾਟਮ ਦੇ ਉੱਤੇ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਮੈਨੂੰ ਮੈਸੇਜ ਕਰਕੇ ਸੂਟ ਆਪਣੇ ਲਈ ਰਖਵਾ ਸਕਦੇ ਹੋ ਜੀ। ਤੇ ਜੇ ਤੁਸੀਂ ਇਹਨਾਂ ਨਾਲ ਦੁਪੱਟੇ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟੇ ਵੀ ਟਾਈ ਐਂਡ ਡਾਈ ਦੇ ਡਾਈ ਕਰਕੇ ਦੇ ਦਾਂਗੇ ਜੀ। ਜਿਹੜਾ ਵੀ ਤੁਹਾਨੂੰ ਸਟੱਫ ਵਧੀਆ ਲੱਗਦਾ ਤੁਸੀਂ ਸਾਨੂੰ ਸਟੱਫ ਦੱਸ ਸਕਦੇ ਹੋ ਤੇ ਆਪਣੇ ਲਈ ਦੁਪੱਟਾ ਜਿੱਦਾਂ ਦਾ ਵੀ ਤੁਸੀਂ ਕਹੋਗੇ ਆਪਾਂ ਉਦਾਂ ਦਾ ਹੀ ਦੁਪੱਟਾ ਡਾਈ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ।
ਨੈਕਸਟ ਸੂਟ ਹੈ ਜੀ ਆਪਣੇ ਕੋਲ ਮਹਿਰੂਨ ਕਲਰ ਦੇ ਉੱਤੇ, ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪਸ਼ਮੀਨੇ ਦਾ ਹੀ ਸੂਟ ਹੈ ਇਹ ਵੀ, ਤੇ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਤੇ ਆਪਣੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਸ਼ਰਟ ਤੇ ਇਹ ਵਾਲੀ ਬੂਟੀ ਪਾਈ ਹੋਈ ਹੈ ਜੀ। ਤੇ ਸਾਰੇ ਆਪਾਂ ਨੇ ਅੱਜ ਡਿਸਕਾਊਂਟ ਤੇ ਹੀ ਸੂਟ ਲੈ ਕੇ ਆਏ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਅਲੱਗ ਕਲਰ ਨੇ ਤੇ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ ਜੀ। ਤੁਸੀਂ ਦੇਖ ਸਕਦੇ ਹੋ ਪੂਰਾ ਹੈਵੀ ਕੰਮ ਆਊਗਾ ਬਾਜੂ ਦੇ ਉੱਤੇ, ਤੇ ਆਪਾਂ ਨੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਮਲਟੀ ਤੇ ਬਹੁਤ ਜ਼ਿਆਦਾ ਸੋਹਣੇ ਮਲਟੀ ਸ਼ੇਡ ਦੇ ਕਲਰ ਪਾ ਕੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਪੂਰਾ ਹੈਵੀ ਕੰਮ ਆਊਗਾ ਜੀ ਬਾਜੂ ਦੇ ਉੱਤੇ। ਤੇ ਵਾਲਾ ਆਏਗਾ ਦੂਜੀ ਬਾਜੂ ਦੇ ਉੱਤੇ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਬਣ ਕੇ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਜੀ। ਤੇ ਬਹੁਤ ਹੀ ਜ਼ਿਆਦਾ ਪਿਆਰੇ ਵਰਕ ਕੀਤੇ ਹੋਏ ਨੇ ਸਾਰੇ ਸੂਟਾਂ ਦੇ ਉੱਤੇ। ਤੇ ਆਏਗਾ ਜੀ ਬਾਟਮ ਦੇ ਉੱਤੇ ਕੰਮ, ਤੇ ਵਾਲਾ ਆਏਗਾ ਦੂਜੀ ਬਾਟਮ ਦੇ ਉੱਤੇ। ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਪੂਰੇ ਹੈਵੀ ਸੂਟ ਰੈਡੀ ਕੀਤੇ ਨੇ ਜੀ। ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਜਿਹੜਾ ਵੀ ਇਹਦਾ ਰੇਟ ਹੋਊਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਘੇਰੇ ਤੇ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਹਰੇਕ ਘੇਰੇ ਦਾ ਸੂਟ ਤੇ ਰੈਡੀ ਹੋ ਜਾਊਗਾ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਕਰੇਵ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਨੈਚੁਰਲ ਕਰੇਵ ਦੇ ਉੱਤੇ ਸੂਟ ਹੈ ਤੇ ਇਹਦੇ ਤੇ ਆਪਾਂ ਨੇ ਹੈਂਡ ਵਰਕ ਕੀਤਾ ਹੋਇਆ ਤੇ ਇਹ ਬਲੂ ਕਲਰ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਤੇ ਹੈਂਡ ਵਰਕ ਦਾ ਕੰਮ ਹੈ ਜੀ ਇਹਦੇ ਤੇ। ਤੁਸੀਂ ਚੈੱਕ ਕਰ ਸਕਦੇ ਹੋ ਹੈਂਡ ਵਰਕ ਦੇ ਉੱਤੇ ਇਹ ਵਾਲਾ ਪੀਸ ਰੈਡੀ ਕੀਤਾ ਆਪਾਂ ਨੇ, ਬਿਲਕੁਲ ਲਾਈਟ weight ਜਿਹਾ ਕੰਮ ਕੀਤਾ ਹੋਇਆ। ਤੇ ਇਹ ਵੀ ਆਪਾਂ ਤੁਹਾਨੂੰ ਕਰੇਵ ਦਵਾਂਗੇ, ਪੂਰੀ ਵਧੀਆ ਕੁਆਲਿਟੀ ਦੀ ਕਰੇਵ ਦਵਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣਾ ਲਾਈਟ weight 'ਚ ਆਪਾਂ ਨੇ ਵਰਕ ਕੀਤਾ ਹੋਇਆ ਘੇਰੇ ਦੇ ਉੱਤੇ ਤੇ ਹੈਂਡ ਵਰਕ ਦਾ ਕੰਮ ਹੈ ਜੀ ਇਹ ਵਾਲਾ। ਤੇ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਰੈਡੀ ਕੀਤੀਆਂ ਨੇ ਜੀ। ਤੇ ਇਹ ਵਾਲਾ ਆਏਗੀ ਦੂਜੀ ਬਾਜੂ ਜੀ। ਜੇ ਤੁਸੀਂ ਬਾਜੂ ਨਾਲ ਦਾ ਜੇ ਤੁਸੀਂ ਬਾਜੂ ਨਾਲ ਦਾ ਕੰਮ ਬਾਟਮ ਤੇ ਕਰਾਉਣਾ ਚਾਹੁੰਦੇ ਤਾਂ ਆਪਾਂ ਬਾਟਮ ਤੇ ਵੀ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਲਾਈਟ weight ਜਿਹਾ ਕੰਮ ਕੀਤਾ ਹੋਇਆ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੇ ਕਿਸੇ ਵੀ ਸਟੱਫ ਦੇ ਵਿੱਚ।
ਨੈਕਸਟ ਆਪਣੇ ਕੋਲ ਜੀ ਬਹੁਤ ਜ਼ਿਆਦਾ ਸੋਹਣੀ ਰਾਅ ਸਿਲਕ ਦੀ ਸ਼ਰਟ ਰੈਡੀ ਕੀਤੀ ਹੈ ਆਪਾਂ ਨੇ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਆਪਾਂ ਨੇ ਇਹ ਵਾਲੀ ਸ਼ਰਟ ਵੀ ਸੇਲ ਦੇ ਉੱਤੇ ਲਾਈ ਹੋਈ ਹੈ। ਜੇ ਤੁਹਾਡੇ ਕੋਲ ਵਾਈਟ ਬਾਟਮ ਹੈ, ਤੁਸੀਂ ਵਾਈਟ ਬਾਟਮ ਵਾਲੀ ਸ਼ਰਟ ਲੈ ਸਕਦੇ ਹੋ ਜੀ। ਇਹ ਵਾਲਾ ਹੈਗਾ ਜੀ ਆਰੀ ਦਾ ਕੰਮ ਤੇ ਬਹੁਤ ਜ਼ਿਆਦਾ ਸੋਹਣਾ ਆਰੀ ਦਾ ਕੰਮ ਹੈ ਤੇ ਰਾਅ ਸਿਲਕ ਦੀ ਸ਼ਰਟ ਹੈ ਜੀ। ਪਰ ਲਾਈਟ ਪਰਪਲ ਜਿਹਾ ਕਲਰ ਹੈ ਇਹਦਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਨੈਕ ਡਿਜ਼ਾਈਨ ਕੀਤੀ ਹੋਈ ਹੈ ਆਰੀ ਵਰਕ ਦੇ ਨਾਲ ਤੇ ਦੋ ਸੈਂਟਰ ਪੈਨਲ ਬਣੇ ਹੋਏ ਨੇ ਜੀ। ਜੇ ਵਾਲੀ ਸ਼ਰਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ ਜੀ। ਤੇ ਵਾਲਾ ਹੈਗਾ ਜੀ ਬਾਜੂ ਦੇ ਉੱਤੇ ਕੰਮ, ਪੂਰਾ ਹੈਵੀ ਕੰਮ ਕੀਤਾ ਹੋਇਆ ਬਾਜੂ ਦੇ ਉੱਤੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਪੂਰਾ ਹੈਵੀ ਕੰਮ ਹੈ ਜੀ ਸਾਰੀ ਸ਼ਰਟ ਦੇ ਉੱਤੇ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਵਿੱਚ। ਜੇ ਤੁਹਾਨੂੰ ਇਹ ਵਾਲੀ ਸ਼ਰਟ ਚਾਹੀਦੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਸੀਗੇ ਆਪਣੇ ਅੱਜ ਵਾਲੇ ਸੂਟ, ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਜਾਂ ਤੁਹਾਨੂੰ ਕੋਈ ਵਰਕ ਪਸੰਦ ਹੋਵੇ, ਤੁਸੀਂ ਆਪਣੇ ਪਸੰਦ ਦੇ ਅਨੁਸਾਰ ਸਟੱਫ ਦੇ ਉੱਤੇ ਕਿਸੇ ਵੀ ਕਲਰ ਦੇ ਉੱਤੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਨੂੰ ਸਾਰੇ ਸਾਰੇ ਸੂਟਾਂ ਦਾ ਰੇਟ ਪਤਾ ਲੱਗ ਸਕੇ ਜੀ। ਕਈ ਵਾਰੀ ਮੈਨੂੰ ਮੈਸੇਜ ਆਉਂਦਾ ਹੁੰਦਾ ਵੀ ਇਹ ਸੂਟ ਦਾ ਰੇਟ ਦੱਸੋ, ਤੇ ਆਪਾਂ ਨੇ ਵੀਡੀਓ ਦੇ ਵਿੱਚ ਸਾਰੇ ਹੀ ਸੂਟਾਂ ਦਾ ਪ੍ਰਾਈਸ ਨਾਲ ਦਿੱਤਾ ਹੁੰਦਾ ਹੈ ਜੀ। ਤਾਂ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸ਼ੇਅਰ ਵੀ ਵੀ ਕਰਿਆ ਕਰੋ ਜੀ, ਤਾਂ ਜੋ ਵੀਡੀਓ ਆਸਾਨੀ ਨਾਲ ਸਾਰਿਆਂ ਤੱਕ ਪਹੁੰਚ ਸਕੇ। ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.